ਆਹ ਹਿਮਾਚਲ ਵਾਲੇ ਜਿਹੜੇ ਆ, ਜਦੋਂ ਹਿਮਾਚਲ 'ਚ ਐਂਟਰੀ ਕਰਦੇ ਆ ਤਾਂ 60 ਰੁਪਏ ਟੋਲ ਪਰਚੀ ਕਿਉਂ ਕੱਟੀ ਜਾਂਦੀ ਆ? ਜਦੋਂ ਹਿਮਾਚਲ ਵਿੱਚ ਐਂਟਰ ਕਰਦੇ ਆ ਔਰ ਹਿਮਾਚਲ ਦੇ ਹਰ ਬੈਰੀਕੇਡ ਦੇ ਉੱਤੇ 60 ਰੁਪਏ ਪਰਚੀ ਆ, ਉਹ ਪਰਚੀ ਕਿਉਂ ਕੱਟੀ ਜਾਂਦੀ ਆ? ਕੀ ਗੱਲ, ਐਂਟਰੀ ਜਿਹੜੀ ਆ ਹਿਮਾਚਲ ਵਿੱਚ ਸਾਨੂੰ ਮਨਾਹੀ ਆ? ਹਿਮਾਚਲ ਜਿਹੜਾ ਕੀ ਸਾਡੇ ਦੇਸ਼ ਦੇ ਵਿੱਚ ਨਹੀਂ ਆਉਂਦਾ? ਹਿਮਾਚਲ ਵਾਲੇ ਪਰਚੀ ਕੱਟਦੇ ਆ ਤਾਂ ਪੰਜਾਬ ਵਾਲੇ ਪਰਚੀ ਕਿਉਂ ਨਹੀਂ ਕੱਟਦੇ? ਇਹ ਸਵਾਲ ਅਸੀਂ ਪਹਿਲਾਂ ਵੀ ਕਰਿਆ ਸੀਗਾ, ਪਹਿਲਾਂ ਵੀ ਅਸੀਂ ਇਹ ਖਬਰ ਚਲਾਈ ਸੀ, ਲੇਕਿਨ ਸਾਨੂੰ ਬਹੁਤ ਸਾਰੀਆਂ ਕਾਲਾਂ ਆਈਆਂ ਕਿ ਭਾਈ ਸਾਹਿਬ ਜੀ, ਤੁਹਾਡੇ ਟੋਲ ਦੇ ਜਿਹੜੇ ਆ ਉਹ ਕਿੰਨੇ ਪੈਸੇ ਲੱਗਦੇ ਆ? ਉਹ ਟੋਲ ਤੁਹਾਡੇ ਲੱਗਦੇ ਆ, ਤੁਹਾਡੇ ਇੱਥੋਂ ਲੈ ਕੇ ਜਲੰਧਰ ਤੋਂ ਲੈ ਕੇ ਚੰਡੀਗੜ੍ਹ ਤੱਕ ਜਾਣਾ ਹੋਏ ਤੇ 20 ਜਗ੍ਹਾ ਪੈਸੇ ਲੱਗਦੇ ਆ, ਹਿਮਾਚਲ ਇੱਕੋ ਵਾਰੀ ਲੱਗਦੇ ਆ। ਲੇਕਿਨ ਸਵਾਲ ਕੀ ਆ, ਉਸ ਦਾ ਜਵਾਬ ਲੋਕਾਂ ਨੂੰ ਸਹੀ ਨਹੀਂ ਆਉਂਦਾ। ਸਵਾਲ ਜਿਹੜਾ ਅਸੀਂ ਕਰਿਆ, ਉਸ ਦਾ ਜਵਾਬ ਸਹੀ ਚਾਹੀਦਾ ਕਿ ਹਿਮਾਚਲ ਦੇ ਵਿੱਚ ਐਂਟਰੀ ਪਰਚੀ ਹੈ। ਕੱਲ੍ਹ ਅਸੀਂ ਹਿਮਾਚਲ ਦਾ ਟੂਰ ਕੱਢਿਆ ਔਰ ਹਿਮਾਚਲ ਦੇ ਟੂਰ ਦੇ ਵਿੱਚ ਸਾਥੋਂ 60 ਰੁਪਏ ਪਰਚੀ ਜਿਹੜੀ ਆ ਉਹ ਲਈ ਗਈ ਹੈ। ਔਰ ਇਹ ਕਿਹੜੀ ਗੱਲ ਤੋਂ ਲਈ ਜਾਂਦੀ ਹੈ? ਕਿਉਂਕਿ ਇਹਨਾਂ ਦਾ ਕਹਿਣਾ ਕਿ ਐਂਟਰੀ ਪਰਚੀ ਆ ਸਾਡੇ ਹਿਮਾਚਲ ਐਂਟਰ ਹੋਣ ਦੀ। ਅਸੀਂ ਪੰਜਾਬ ਐਂਟਰੀ ਦੀ ਪਰਚੀ ਲਗਾ ਦਈਏ ਤਾਂ ਕਿੰਨੇ ਲੋਕਾਂ ਨੂੰ ਇਹ ਨੁਕਸਾਨ ਹੋਵੇਗਾ? ਪਠਾਨਕੋਟ ਦੇ ਨਾਲ ਲੱਗਦਾ ਹਿਮਾਚਲ ਆ, ਪਠਾਨਕੋਟ ਵਾਸੀਆਂ ਨੂੰ ਅਕਸਰ ਹੀ ਜਾਣਾ ਪੈਂਦਾ, ਤਾਂ ਉਹਨਾਂ ਨੂੰ ਕਿੰਨੀ ਵਾਰ ਹਰ ਰੋਜ਼ ਪਰਚੀ 60 ਰੁਪਏ ਕਟਾਉਣੇ ਪੈਂਦੀ ਆ। ਆਹ 60 ਰੁਪਏ ਪਰਚੀ ਜਿਹੜੀ ਆ ਕਿਸ ਕਾਰਨਾਂ ਕਰਕੇ ਕੱਟੀ ਜਾਂਦੀ ਆ? ਜਦੋਂ ਅਸੀਂ ਕੱਲ੍ਹ ਇਹ ਪਰਚੀ ਲਈ ਆ, ਆਹ ਪਰਚੀ ਤੁਸੀਂ ਵੇਖ ਸਕਦੇ ਹੋ ਕਿ ਆਹ ਪਰਚੀ ਸਾਨੂੰ 60 ਰੁਪਏ ਪਰਚੀ ਜਿਹੜੀ ਆ ਕੱਲ੍ਹ ਦੇ ਡੇਟ ਵਿੱਚ ਸਾਡੇ ਹਿੱਸੇ ਆਈ ਆ। ਇਹ ਜਾਣਕਾਰੀ ਕੀ ਹੈ ਕਿ ਜਦੋਂ ਸਾਨੂੰ ਕਮੈਂਟ ਆਉਂਦੇ ਆ, ਸਾਨੂੰ ਫੋਨ ਆਉਂਦੇ ਆ, ਤਾਂ ਕਿਹਾ ਜਾਂਦਾ ਹੈ ਕਿ 60 ਰੁਪਏ ਪਰਚੀ ਜਿਹੜੀ ਹੈ ਇਹ ਸਾਡੇ ਹਿਮਾਚਲ ਦੀ ਐਂਟਰੀ ਹੈ ਤੇ ਐਂਟਰੀ ਜਿਹੜੀ ਆ ਉਸ ਕਰਕੇ ਪਰਚੀ ਆ। ਪੰਜਾਬ ਦੀ ਐਂਟਰੀ ਪਰਚੀ ਕਿਉਂ ਨਹੀਂ ਹੈ? ਕੀ ਗੱਲ, ਪੰਜਾਬ ਜਿਹੜਾ ਬਿਲਕੁਲ ਲਵਾਰਸ ਹੈ? ਪੰਜਾਬ ਦੇ ਲੋਕਾਂ ਦੇ ਵਿੱਚ ਜ਼ਮੀਰ ਨਹੀਂ ਹੈ? ਪੰਜਾਬ ਕੀ ਗੱਲ ਖੁਸ਼ਹਾਲ ਨਹੀਂ ਹੈ? ਪੰਜਾਬ 'ਚ ਕੋਈ ਉਦਯੋਗ ਨਹੀਂ ਹੁੰਦਾ? ਕੀ ਨਹੀਂ ਹੁੰਦਾ ਪੰਜਾਬ ਦੇ ਵਿੱਚ? ਸਭ ਕੁਝ ਪੰਜਾਬ ਦੇ ਵਿੱਚ ਹੁੰਦਾ। ਆਹ 60 ਰੁਪਏ ਤੁਸੀਂ ਪਰਚੀ ਜਿਹੜੀ ਆ ਉਹ ਲੈ ਲਈ ਆ। ਇਸ ਦੇ ਉੱਤੇ ਲਿਖਿਆ ਗਿਆ ਜੀ ਇਹ Welcome to Devbhoomi under HP Toll Act 1975 ਤੋਂ ਲੈ ਕੇ, 1975 ਦੇ ਵਿੱਚ ਐਕਟ ਬਣਿਆ, ਜਦੋਂ ਤੋਂ ਲੈ ਕੇ ਐਕਟ ਦੇ ਵਿੱਚ ਕੀ ਆ, ਮੈਂ ਵਕੀਲ ਭਾਈਚਾਰੇ ਨੂੰ ਬੇਨਤੀ ਕਰਾਂਗਾ ਕਿ ਵਕੀਲ ਭਾਈਚਾਰਾ ਜਿਹੜਾ ਇਸ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਡਿਸਪਲੇ ਕਰੇ ਕਿ ਹਿਮਾਚਲ ਦੀ 60 ਰੁਪਏ ਪਰਚੀ ਜਿਹੜੀ ਆ ਉਹ ਕਿਉਂ ਲਈ ਜਾਂਦੀ ਆ ਔਰ ਪੰਜਾਬ ਦੇ ਵਿੱਚ ਕਿਉਂ ਨਹੀਂ ਲਈ ਜਾਂਦੀ। ਔਰ ਇੱਕ ਜਾਣਕਾਰੀ ਹੋਰ ਦੇ ਦਿਓ ਕਿ ਉਹਨਾਂ ਦਾ ਕਹਿਣਾ ਵਾ ਕਿ ਹਿਮਾਚਲ ਦੀ ਜਿਹੜੀ ਐਂਟਰੀ ਆ ਉਹ ਇੱਕ ਜਗ੍ਹਾ ਹੀ ਆ ਸਿਰਫ, ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ। ਪੰਜਾਬ ਦੇ ਵਿੱਚ ਐਂਟਰੀ ਨਹੀਂ ਆ, ਤੁਹਾਨੂੰ ਇਹ ਦੱਸ ਦਈਏ। ਪੰਜਾਬ ਦੇ ਵਿੱਚ ਜਿਹੜੀ ਕੰਪਨੀ ਟੋਲ ਬਣਾਉਂਦੀ ਆ, ਉਹ ਟੋਲ ਵਾਲਿਆਂ ਨੇ ਉਹ ਸੜਕ ਬਣਾਈ ਹੁੰਦੀ ਹੈ, ਉਹ ਸੜਕ ਦਾ ਪੈਸਾ ਆਪਣੇ ਕੋਲੋਂ ਲਗਾਇਆ ਹੁੰਦਾ ਹੈ ਔਰ ਸੜਕ ਬਣਾਉਣ ਦੇ ਉੱਤੋਂ ਤੁਹਾਨੂੰ ਵਧੀਆ ਸਹੂਲਤ ਦੇਣ ਕਰਕੇ ਉਹਦਾ ਟੋਲ ਲੱਗਦਾ ਕਿ ਤੁਸੀਂ ਟੋਲ ਲਾ ਕੇ ਪੈਸਾ ਇਕੱਠਾ ਕਰ ਸਕਦੇ ਹੋ, ਜੋ ਸਾਡੀ ਜਾਣਕਾਰੀ ਦੇ ਵਿੱਚ ਹੈ। ਜੇ ਤੁਹਾਡੇ ਹਿਮਾਚਲ ਦੇ ਵਿੱਚ ਟੁੱਟਾ ਰੋਡ ਆ ਗਿਆ ਤਾਂ ਵੀ 60 ਰੁਪਏ, ਜੇ ਸਾਫ਼ ਰੋਡ ਆ ਗਿਆ ਤਾਂ ਵੀ 60 ਰੁਪਏ। ਕੀ ਕਾਰਨ ਕੀ ਹੈ? ਜੇ ਟੁੱਟਾ ਰੋਡ ਆ ਜਾਂਦਾ ਤਾਂ ਫਿਰ ਵੀ 60 ਰੁਪਏ, ਜੇ ਚੰਗਾ ਰੋਡ ਆ ਜਾਂਦਾ ਤਾਂ ਵੀ 60 ਰੁਪਏ। ਔਰ ਜੇ ਰੋਡ ਸਾਡੇ ਪੰਜਾਬ ਦੇ ਵਿੱਚ ਲੱਗਦਾ, ਸਿਰਫ ਰੋਡ ਦੇ ਉੱਤੇ ਉਹ ਟੈਕਸ ਲੱਗਦਾ ਜਿਹੜਾ ਰੋਡ ਬਣਿਆ, ਵਧੀਆ ਤੁਹਾਨੂੰ ਸਹੂਲਤ ਮਿਲੀ ਆ, ਉਹ ਸਾਡੇ ਇੱਥੇ ਲੱਗਦਾ। ਲੇਕਿਨ ਹਿਮਾਚਲ ਦੇ ਲੋਕਾਂ ਨੂੰ ਜਾਣਕਾਰੀ ਦੇ ਦਈਏ ਕਿ ਥੋੜ੍ਹੀ ਜਾਣਕਾਰੀ ਤੁਸੀਂ ਵੀ ਲੈ ਲਓ। ਤੁਹਾਡੇ ਐਜੂਕੇਟਡ ਵਕੀਲ ਭਾਈਚਾਰਾ, ਬਹੁਤ ਸਾਰਾ ਵਕੀਲ ਭਾਈਚਾਰਾ ਹਿਮਾਚਲ ਦੇ ਵਿੱਚ ਹੈ, ਮਾਨਯੋਗ ਅਦਾਲਤਾਂ ਨੇ, ਤਾਂ ਕਿਤੇ ਜਾਂ ਕਮੈਂਟ ਕਰਨ ਤੋਂ ਪਹਿਲਾਂ ਕਿਸੇ ਵਕੀਲ ਭਾਈਚਾਰੇ ਤੋਂ ਜਾਣਕਾਰੀ ਲੈ ਲਓ ਕਿ ਜਿਹੜੇ ਪੰਜਾਬ 'ਚ ਟੋਲ ਲੱਗੇ ਆ, ਕੀ ਇਹ ਐਂਟਰੀ ਟੋਲ ਨੇ? ਪੰਜਾਬ ਦੇ ਵਿੱਚ ਜੇ ਟੋਲ ਲੱਗਿਆ ਤੇ ਐਂਟਰੀ ਟੋਲ ਹੈ। ਜੇ ਤੁਸੀਂ ਪੰਜਾਬ ਦੇ ਵਿੱਚ ਹਿਮਾਚਲ ਤੋਂ ਐਂਟਰ ਹੁੰਦੇ ਹੋ ਪਠਾਨਕੋਟ, ਤਾਂ ਪਠਾਨਕੋਟ ਤੱਕ ਤੁਹਾਡੇ ਕੋਲ ਟੋਲ ਕੌਣ ਲੈ ਰਿਹਾ? ਪਠਾਨਕੋਟ ਤੁਸੀਂ ਸਾਰਾ ਦਿਨ ਤੁਰੇ ਫਿਰੋ, ਤੁਹਾਡੇ ਕੋਲ ਕੋਈ ਟੋਲ ਨਹੀਂ ਹੈ। ਲੇਕਿਨ ਜਦੋਂ ਤੁਸੀਂ ਪਠਾਨਕੋਟ ਤੋਂ ਅੱਗੇ ਨਿਕਲੋਗੇ ਮੇਨ ਹਾਈਵੇ ਦੇ ਉੱਤੇ, ਨੈਸ਼ਨਲ ਹਾਈਵੇ ਤੇ, ਫਿਰ ਉਹ ਜਿੰਨਾ ਪੈਂਡਾ ਤੁਹਾਨੂੰ ਸਾਫ਼ ਸੁਥਰਾ ਸਹੂਲਤਾਂ ਵਾਲਾ ਮਿਲੇਗਾ, ਉਸ ਦਾ ਟੋਲ ਲੱਗਦਾ। ਉਹ ਟੋਲ ਰੋਡ ਦਾ ਟੋਲ ਹੈ ਉਹ। ਲੇਕਿਨ ਤੁਹਾਡੇ ਹਿਮਾਚਲ ਦਾ ਟੋਲ ਕਾਹਦਾ, ਇਹ ਸਾਨੂੰ ਜਾਣਕਾਰੀ ਨਹੀਂ ਮਿਲੀ। ਇਹ ਜਾਣਕਾਰੀ ਸਿਰਫ ਤੁਸੀਂ ਪ੍ਰੋਵਾਈਡ ਕਰਨੀ ਹੈ ਔਰ ਕਮੈਂਟ ਜ਼ਰੂਰ ਕਰਨੇ। ਔਰ ਮੈਂ ਆਪਣੇ ਪੰਜਾਬ ਦੇ ਵਕੀਲ ਭਾਈਚਾਰੇ ਨੂੰ ਬੇਨਤੀ ਕਰਾਂਗਾ ਕਿ ਇਹ ਗੱਲ ਨੂੰ ਸਿਰਫ ਡਿਸਪਲੇ ਕੀਤਾ ਜਾਵੇ, ਜ਼ਰੂਰੀ ਕੀਤਾ ਜਾਵੇ, ਤਾਂ ਜੋ ਲੋਕਾਂ ਦੇ ਵਿੱਚ ਇਹ ਰੋਸ ਜਿਹੜਾ, ਬਹੁਤ ਸਾਰੇ ਲੋਕ ਸਾਨੂੰ ਸਵਾਲ ਕਰਦੇ ਆ, ਅਸੀਂ ਪੱਤਰਕਾਰ ਹੋਣ ਦੇ ਨਾਤੇ ਲੋਕਾਂ ਦੇ ਸਵਾਲਾਂ ਦੇ ਜਵਾਬ ਵੀ ਦੇ ਆ, ਲੋਕਾਂ ਦੇ ਜਵਾਬਦੇਹ ਹੈਗੇ ਆ। ਲੋਕ ਸਾਨੂੰ ਸਵਾਲ ਕਰਦੇ ਆ ਕਿ ਭਾਜੀ, ਇਹ ਪਰਚੀ ਕਾਹਦੀ ਏ? ਤਾਂ ਤੁਸੀਂ ਕਮੈਂਟ ਜ਼ਰੂਰ ਕਰਨਾ ਔਰ ਸ਼ੇਅਰ ਜ਼ਰੂਰ ਕਰਨਾ ਹੈ। ਤੇ ਕਮੈਂਟਾਂ ਵਾਸਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਕਮੈਂਟ ਕਾਨੂੰਨਨ ਤੌਰ ਤੇ ਇੱਕ ਵਧੀਆ ਤਰੀਕੇ ਦੀ, ਇੱਕ ਵਧੀਆ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਇਹ ਟੋਲ ਦੀ ਪਰਚੀ ਹੈ ਜਾਂ ਇਹ ਐਂਟਰੀ ਫੀਸ ਹੈ, ਕਾਹਦੀ ਫੀਸ ਹੈ। ਜੇ ਤੁਹਾਡੇ ਰੋਡ ਦੀ ਪਰਚੀ ਹੈ, ਰੋਡ ਟੋਲ ਹੈ, ਤਾਂ ਫਿਰ ਟੁੱਟੇ ਰੋਡ ਦੀ ਕਿਉਂ ਲੈਂਦੇ ਹੋ? ਜਿਹੜਾ ਰੋਡ ਹੈ ਹੀ ਤੁਹਾਡਾ 11 ਫੁੱਟ ਦਾ ਜਾਂ ਤੁਹਾਡਾ 22 ਫੁੱਟਾ ਰੋਡ ਹੈ, ਉਸ ਦੀ ਕਾਹਦੀ ਪਰਚੀ ਹੈ, ਮੈਨੂੰ ਦੱਸ ਦਿਓ। ਇਹ ਸਿਰਫ ਐਂਟਰੀ ਪਰਚੀ ਹੈ ਹਿਮਾਚਲ ਵਿੱਚ ਐਂਟਰ ਹੋਣ ਦੀ। ਤਾਂ ਜਿਸ ਦਿਨ ਪੰਜਾਬ ਵਾਲਿਆਂ ਨੇ ਕਹਿ ਦਿੱਤਾ ਕਿ ਅਸੀਂ ਪੰਜਾਬ ਦੀ ਐਂਟਰੀ ਪਰਚੀ ਲੈਣੀ ਆ, ਫਿਰ ਕੀ ਕਰੋਗੇ? ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜਿਹੜੀ ਗੱਲ ਗਲਤ ਹੈ, ਗਲਤ ਹੈ। ਪਹਿਲਾਂ ਤੁਹਾਡੀ 40 ਰੁਪਏ, ਫਿਰ 50 ਰੁਪਏ, ਹੁਣ ਤੁਹਾਡੀ 60 ਰੁਪਏ ਪਰਚੀ ਹੋ ਗਈ। ਤੁਸੀਂ ਆਪਣੀ ਮਰਜ਼ੀ ਨਾਲ 100 ਵੀ ਕਰ ਦਿਓਗੇ, ਤਾਂ ਫਿਰ ਤੁਸੀਂ ਪੰਜਾਬ ਦੇ ਵਿੱਚੋਂ ਪਰਚੀ ਨਹੀਂ ਲੈਣੀ। ਇਹਦੇ ਵਿੱਚ ਕੋਈ ਵੀ ਪੱਖਪਾਤ ਵਾਲੀ ਗੱਲ ਨਹੀਂ, ਇਨਸਾਫ ਦੀ ਗੱਲ ਹੈ ਔਰ ਹੱਕ ਸੱਚ ਦੀ ਗੱਲ ਹੈ। ਔਰ ਸਹੀ ਗੱਲ ਜਾਣਕਾਰੀ ਜਿਹੜੀ ਹੈ, ਇਹ ਤੁਹਾਡੇ ਕੋਲ ਨਹੀਂ ਹੈਗੀ। ਜੇ ਤੁਹਾਡੇ ਕੋਲ ਜਾਣਕਾਰੀ ਨਹੀਂ ਹੈ ਤਾਂ ਜਾਣਕਾਰੀ ਜ਼ਰੂਰ ਲੈ ਲਓ। ਆਪਣੇ ਪੜ੍ਹੇ ਲਿਖੇ ਵਕੀਲ ਭਾਈਚਾਰੇ ਕੋਲ ਬੈਠ ਕੇ ਜਾਣਕਾਰੀ ਲੈ ਸਕਦੇ ਹੋ ਕਿ ਇਹ ਟੋਲ ਪਰਚੀ ਜਿਹੜੀ ਹੈ, ਇਹ ਪੰਜਾਬ ਦੇ ਵਿੱਚ ਕੱਟੀ ਜਾਂਦੀ ਹੈ, ਤਾਂ ਹਿਮਾਚਲ ਵਿੱਚ ਜਿਹੜੀ ਪਰਚੀ ਉਹ ਕਾਹਦੀ ਕੱਟੀ ਜਾਂਦੀ ਹੈ। ਜੋ ਪਰਚੀ ਹੈ, ਪੰਜਾਬ ਦੀ ਜਾਣਕਾਰੀ ਅਸੀਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਹੜੀ ਪਰਚੀ ਹੈ, ਉਹ ਰੋਡ ਬਣਾਉਣ ਵਾਲਿਆਂ ਦਾ ਰੋਡ ਦਾ ਟੋਲ ਟੈਕਸ ਹੈ, ਵੀ ਰੋਡ ਬਣਾਇਆ ਤੇ ਉਹਦਾ ਟੋਲ ਟੈਕਸ ਲੈਣਾ ਕੀ ਹੈ, ਰੋਡ ਦਾ ਖਰਚਾ ਉਹਨਾਂ ਆਪਣੇ ਕੋਲੋਂ ਕਰਿਆ ਸੀ। ਤਾਂ ਜਿਹੜਾ ਹਿਮਾਚਲ ਦੇ ਵਿੱਚ ਆ, ਰੋਡ ਵੀ ਟੁੱਟਾ, ਲੇਕਿਨ ਪਰਚੀ ਲੱਗ ਰਹੀ ਆ। ਕਾਰਨ ਕੀ ਆ, ਇਸ ਬਾਰੇ ਪੂਰੀ ਜਾਣਕਾਰੀ ਸਾਨੂੰ ਚਾਹੀਦੀ ਆ। ਔਰ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਕਮੈਂਟ ਜ਼ਰੂਰ ਕਰਨਾ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।